ਪਿਆਰੇ ਦੋਸਤੋ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਰਿਸ਼ਤਿਆਂ ਦੇ ਵਿੱਚ ਕਤਲ ਜਦੋਂ ਤੋਂ ਦੁਨੀਆ ਬਣੀ ਆ ਉਦੋਂ ਤੋਂ ਹੀ ਹੁੰਦੇ ਆ ਰਹੇ ਆ, ਪਰ ਫਰੀਦਕੋਟ ਵਾਲੀ ਘਟਨਾ ਜਿਹੜੀ ਆ ਇਹਨੇ ਇੱਕ ਵਾਰੀ ਤਾਂ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਵੀ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਦਾ ਕਤਲ ਜਿੱਥੇ ਝੰਜੋੜਿਆ ਉੱਥੇ ਸੋਚਣ ਲਈ ਵੀ ਮਜਬੂਰ ਕੀਤਾ। ਕਤਲ ਪਹਿਲਾਂ ਵੀ ਬਹੁਤ ਹੋਏ ਆ, ਮਾਵਾਂ ਨੇ ਆਪਣੇ ਪੁੱਤਾਂ ਤੱਕ ਮਾਰੇ ਆ। ਮੋਗੇ ਇੱਕ ਮਾਂ ਨੇ ਆਪਦੇ ਦੋ ਬੱਚੇ ਛੋਟੇ ਛੋਟੇ ਮਾਰ ਦਿੱਤੇ ਸੀ, ਇੱਕ ਪੰਜ ਕੁ ਸਾਲ ਦਾ ਸੀ, ਇੱਕ ਸੱਤ ਸਾਲ ਦਾ। ਬਹੁਤ ਥਾਵਾਂ ਤੇ ਬੱਚਿਆਂ ਨੇ ਆਪਣੇ ਮਾਪਿਆਂ ਦੇ ਕਤਲ ਕੀਤੇ ਆ, ਮਾਪਿਆਂ ਨੇ ਆਪਣੇ ਬੱਚਿਆਂ ਦੇ ਕਤਲ ਕੀਤੇ ਆ, ਭਰਾਵਾਂ ਨੇ ਭਰਾਵਾਂ ਦੇ ਕਤਲ ਕੀਤੇ ਆ। ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਅਮਰੀਕਾ ਚੋਂ ਆਏ ਤਾਏ ਨੇ ਭਤੀਜੇ ਦਾ ਕਤਲ ਕੀਤਾ। ਇਹ ਕਤਲ ਕਿਉਂ ਹੁੰਦੇ ਆ, ਕੀ ਕਾਰਨ? ਨਾਲੇ ਪਤਾ ਹੁੰਦਾ ਵੀ ਜਿਹੜਾ ਇੱਕ ਇੱਕ ਤਾਂ ਖਤਮ ਹੋ ਗਿਆ, ਉੱਜੜ ਦੂਜਾ ਵੀ ਜਾਂਦਾ। ਦੋ ਚਾਰ ਸੈਕਿੰਡ ਦਾ ਕੰਟਰੋਲ ਹੁੰਦਾ ਮਨ ਤੇ ਬੁੱਧੀ ਦੇ ਉੱਤੇ, ਉਹ ਕੰਟਰੋਲ ਹੋ ਜੇ ਤੇ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਟਲ ਜਾਂਦੀਆਂ, ਤੇ ਆਊਟ ਆਫ ਕੰਟਰੋਲ ਬਹੁਤ ਵੱਡੀਆਂ ਘਟਨਾ ਘਟਨਾਵਾਂ ਨੂੰ ਜਨਮ ਦੇ ਜਾਂਦੇ ਆ। ਕਿਉਂਕਿ ਜਿਹੜਾ ਕਤਲ ਹੁੰਦਾ ਉਹ ਕਦੇ ਛੁਪਦਾ ਨਹੀਂ ਹੁੰਦਾ, ਉਹ ਆਪ ਹੀ ਬੋਲ ਪੈਂਦਾ। ਮੈਂ ਅੱਜ ਇੱਕ ਧਰਮਕੋਟ ਏਰੀਏ ਦੇ ਵਿੱਚ ਇੱਕ ਮਰਡਰ ਹੋਇਆ ਸੀ, ਇੱਕ ਭਰਾ ਨੇ ਆਪਣਾ ਭਰਾ ਮਾਰਿਆ ਸੀ। ਉਹਨੇ ਵੀ ਬੜੀ ਚਤੁਰਾਈ ਚੁਸਤੀ, ਪਹਿਲਾਂ ਉਹਨੇ ਬੜੀ ਸਕੀਮਾਂ ਘੜੀ ਗਿਆ। ਤੇ ਮਾਪਿਆਂ ਦੇ ਵੀ ਇਹ ਚੀਜ਼ਾਂ ਸੋਚਣ ਵਾਲੀਆਂ ਹੁੰਦੀਆਂ, ਪਰਿਵਾਰ ਜਿਹੜੇ ਸਾਂਝੇ ਹੁੰਦੇ ਉਹਨਾਂ ਦੇ ਵਿੱਚ ਇਹ ਚੀਜ਼ਾਂ ਸੋਚਣ ਲਈ ਮਜਬੂਰ ਕਰ ਦਿੰਦੀਆਂ ਜਦੋਂ ਕਿ ਇਹੋ ਜਿਹੀ ਘਟਨਾ ਵਾਪਰਦੀ ਆ। ਉਹ ਇੱਕ ਪਰਿਵਾਰ ਦੋ ਭਰਾਵਾਂ ਦਾ ਪਰਿਵਾਰ ਸੀਗਾ ਤੇ ਦੋਨੇ ਭਰਾ ਸਕੀਆਂ ਭੈਣਾਂ ਨੂੰ ਵਿਆਹੇ ਸੀ ਤੇ ਦੋਨਾਂ ਦੇ ਹੀ ਇੱਕ ਇੱਕ ਬੇਟਾ ਸੀ ਤੇ ਇੱਕ ਇੱਕ ਬੇਟੀ ਸੀ। ਬਹੁਤ ਖੁਸ਼ਹਾਲ ਪਰਿਵਾਰ ਸੀ। ਸਕੇ ਹੀ ਭਰਾ ਸੀ, ਸਕੀਆਂ ਹੀ ਭੈਣਾਂ ਹੋ ਗਈਆਂ। ਮਤਲਬ ਇੱਕ ਪਾਸਿਓਂ ਚਾਚੇ ਦਾ ਪੁੱਤ, ਇੱਕ ਪਾਸਿਓਂ ਮਾਸੀ ਦਾ ਪੁੱਤ।
ਉਹ ਕੀ ਹੁੰਦਾ, ਬੱਚੇ ਦੋਨੇ ਇੱਕੇ ਵਿਹੜੇ ਦੇ ਵਿੱਚ ਖੇਡੇ, ਇੱਕੇ ਘਰ ਦੇ ਵਿੱਚ ਪਲੇ ਵੱਡੇ ਹੋਏ। ਕਿਸੇ ਨੂੰ ਨਹੀਂ ਇਹ ਪਤਾ ਸੀ ਵੀ ਇਹ ਸਕੇ ਭਰਾ ਕਿ ਚਾਚੇ ਤਾਇਆਂ ਦੇ ਪੁੱਤ ਆ ਕਿ ਮਾਸੀਆਂ ਦੇ ਪੁੱਤ ਆ, ਕਿਉਂਕਿ ਮਾਵਾਂ ਵੀ ਸਕੀਆਂ ਭੈਣਾਂ ਸੀ, ਪਿਓ ਵੀ ਸਕੇ ਭਰਾ ਹੋਣ ਕਰਕੇ ਸ਼ਕਲਾਂ ਤੇ ਜਿਹੜਾ ਪਰਿਵਾਰ ਦਾ ਜਿਹੜਾ ਜੁਆਇੰਟ ਫੈਮਿਲੀ ਦੇ ਵਿੱਚ ਮਤਲਬ ਮਿਕਸ ਪਰਿਵਾਰ ਸੀਗਾ ਜਿਹਨੂੰ ਆਪਾਂ ਕਹੀਏ। ਹੁਣ ਇੱਕ ਇੰਨਾ ਵਧੀਆ ਪਰਿਵਾਰ, ਬਲੱਡ ਰਿਲੇਟਡ ਜੁੜਿਆ ਹੋਇਆ ਪਰਿਵਾਰ, ਕਿਉਂਕਿ ਮਾਵਾਂ ਵੀ ਭੈਣਾਂ ਸਕੀਆਂ, ਤੇ ਉਸ ਪਰਿਵਾਰ ਦੇ ਵਿੱਚ ਘਟਨਾ ਐਡੀ ਵੱਡੀ ਵਾਪਰ ਗਈ। ਇੱਕ ਬੱਚਾ ਦੁਨੀਆ ਤੋਂ ਚਲਾ ਗਿਆ, ਇੱਕ ਜੇਲ੍ਹ ਚਲਾ ਗਿਆ, ਘਰ ਖਤਮ। ਹੁਣ ਉਹਦੇ ਪਿੱਛੇ ਦੇ ਕਾਰਨ ਕੀ ਸੀ? ਜਿਵੇਂ ਇਹ ਕੁੜੀ ਕਾਮ ਬਿਰਤੀ, ਲੋਫਰਪੁਣਾ, ਲੋੜ ਤੋਂ ਵੱਧ ਅਸੀਂ ਜਿਹੜੇ ਸਮਾਜ ਵਿੱਚ ਰਹਿੰਦੇ ਹਾਂ ਉਹਦੇ ਵਿੱਚ ਮਾਡਰਨ ਜ਼ਿਆਦਾ ਹੋ ਜਾਣਾ, ਉਹ ਵੀ ਸਾਡੇ ਸਮਾਜ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਜਨਮ ਦਿੰਦਾ। ਕਿਉਂਕਿ ਜਿਸ ਖਿੱਤੇ 'ਚ ਅਸੀਂ ਰਹਿੰਦੇ ਹਾਂ, ਜਿਹੇ ਜਿਹੇ ਅਸੀਂ ਇਲਾਕੇ 'ਚ ਰਹਿੰਦੇ ਹਾਂ, ਜਿਹੇ ਜਿਹੇ ਪਰਿਵਾਰ 'ਚ ਰਹਿੰਦੇ ਹਾਂ, ਅੱਗੇ ਸਿਆਣਿਆਂ ਦੀ ਇੱਕ ਕਹਾਵਤ ਹੁੰਦੀ ਸੀ ਵੀ ਖਾਈਏ ਮਨ ਭਾਉਂਦਾ ਤੇ ਪਾਈਏ ਜੱਗ ਭਾਉਂਦਾ। ਤੇ ਸਾਂਝੇ ਪਰਿਵਾਰਾਂ ਦੇ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਨੇ ਜਨਮ ਲੈ ਲਿਆ। ਤਿੰਨ ਚਾਰ ਘਟਨਾਵਾਂ ਨੇ ਤਾਂ ਸਾਡੇ ਤੇ ਵੀ ਅਸਰ ਕਰਦੀਆਂ। ਇਹ ਨਹੀਂ ਗੱਲ ਹੁੰਦੀ ਵੀ ਅਸੀਂ ਨੌਕਰੀ ਕਰਦੇ ਹਾਂ ਤੇ ਐਕਸਪੀਰੀਅੰਸ ਇੰਨਾ ਹੋ ਜਾਂਦਾ, ਲੱਖ ਕਾਤਲ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਪੁਲਿਸ ਦੇ ਅੱਗੇ ਟੁੱਟ ਹੀ ਜਾਂਦਾ। ਸਾਡੇ ਪਿਛਲੇ ਸਾਲ ਇੱਥੇ ਜੀਰੇ ਇੱਕ ਬੱਚੇ ਦਾ ਮਰਡਰ ਹੁੰਦਾ ਤੇ ਮੇਰੇ ਇੱਥੇ ਇੱਕ ਵਾਕਫਕਾਰ ਅਫਸਰ ਸੀਗੇ। ਅਸੀਂ ਵੀ ਜਦੋਂ ਨੌਕਰੀ ਕਰਦੇ ਸੀ, ਅਸੀਂ ਰਿਟਾਇਰਡ ਪੁਲਿਸ ਅਫਸਰਾਂ ਤੋਂ ਸਲਾਹ ਲੈ ਲੈਂਦੇ ਸੀ ਜਦੋਂ ਕੋਈ ਇਸ ਤਰ੍ਹਾਂ ਦਾ ਇਹੋ ਜਿਹਾ ਕੋਈ ਕੇਸ ਆਉਂਦਾ ਸੀਗਾ। ਮੈਂ ਆਮ ਤੌਰ 'ਤੇ ਮੇਰੇ ਉਸਤਾਦ ਰਹੇ ਨੇ ਸਰਦਾਰ ਰਣਜੀਤ ਸਿੰਘ ਸੋਥਾ, ਬਹੁਤ ਕਾਬਲ ਪੁਲਿਸ ਅਫਸਰ ਨੇ ਉਹ। ਮੈਂ ਉਹਨਾਂ ਤੋਂ ਰਾਏ ਮਸ਼ਵਰਾ ਲੈਣਾ, ਕਿਉਂਕਿ ਬੜੇ ਹੰਢੇ ਵਰਤੇ ਪੁਰਾਣੇ ਸਾਥੋਂ ਸੀਨੀਅਰ ਸਨ ਤੇ ਰਾਹ ਵੀ ਪਾ ਪਾ ਦਿੰਦੇ ਸਨ। ਤੇ ਉਹ ਮੈਨੂੰ ਉਹਨਾਂ ਦਾ ਫੋਨ ਆਉਂਦਾ, ਮੈਨੂੰ ਕਹਿੰਦੇ ਵੀ ਸਤਪਾਲ ਜੀਰੇ ਹੀ ਆ? ਮੈਂ ਕਿਹਾ ਹਾਂਜੀ, ਕਿਉਂਕਿ ਮੇਰਾ ਪਿੰਡ ਆ ਜੀਰੇ ਦੇ ਨਾਲ ਹੀ। ਕਹਿੰਦੇ ਯਾਰ ਇੱਕ ਬੱਚੇ ਦਾ ਮਰਡਰ ਹੋਇਆ ਤੇ ਮਾੜਾ ਜਿਹਾ ਆਈਂ ਖਾ ਉੱਥੇ ਆਪਾਂ ਚੱਲਣਾ, ਸ਼ਾਇਦ ਕੋਈ ਨਵੀਂ ਦਿਮਾਗ ਦੇ ਵਿੱਚੋਂ ਕੋਈ ਗੱਲ ਨਿਕਲ ਆਉਂਦੀ ਹੈ। ਅਸੀਂ ਜਦੋਂ ਡੈੱਡ ਬੋਡੀ ਜਾ ਕੇ ਬੱਚੇ ਦੀ ਦੇਖੀ ਤੇ ਉਸ ਬੱਚੇ ਦੀ ਕਰੂਰਤਾ ਦੇ ਨਾਲ ਮਤਲਬ ਜਿਹੜੇ ਵਾਰ ਕੀਤੇ ਹੋਏ ਸੀ ਚਾਕੂ ਦੇ, ਤੇ ਮੈਂ ਉਹਨਾਂ ਨੂੰ ਵੇਖ ਕੇ ਹੀ ਦੱਸਦਾ, ਮੈਂ ਕਿਹਾ ਜੀ ਇਹ ਜਿਹੜਾ ਕਤਲ ਹੈ ਇਹ ਬਲੱਡ 'ਚੋਂ ਹੋਇਆ, ਰਿਸ਼ਤੇ 'ਚੋਂ ਹੀ ਹੋਇਆ।
ਕਹਿੰਦੇ ਯਾਰ ਤੂੰ ਡੈੱਡ ਬੋਡੀ ਦੇਖ ਕੇ ਹੀ ਦੱਸਤਾ। ਮੈਂ ਕਿਹਾ ਜੀ ਜਿਹੜੀ ਡੈੱਡ ਬੋਡੀ ਦੀ ਦਸ਼ਾ ਦੱਸ ਰਹੀ ਹੈ ਨਾ, ਜਿਹੜੀ ਕਰੂਰਤਾ ਦੇ ਨਾਲ ਵਾਰ ਕੀਤੇ ਗਏ ਆ, ਇੱਥੋਂ ਪਤਾ ਲੱਗਦਾ ਵੀ ਕੋਈ ਘਟਨਾ ਇਹੋ ਜਿਹੀ ਨੇ ਜਨਮ ਲਿਆ ਤੇ ਇਹ ਗੁੱਸਾ ਦਿਮਾਗ ਦੇ ਉੱਤੇ ਇੰਨਾ ਹੀ ਜ਼ਿਆਦਾ ਹੈਵੀ ਹੋ ਗਿਆ ਕਿ ਮਤਲਬ ਜਿਵੇਂ ਉਹਨੇ ਆਪਦਾ ਗੁੱਸਾ ਜਿਹੜਾ ਹੈਗਾ ਇਹਨਾਂ ਵਾਰਾਂ ਵਿੱਚ ਦੀ ਕੱਢਿਆ ਜਿਹੜੇ ਚਾਕੂ ਮਾਰੇ ਗਏ। ਤੇ ਹੋਇਆ ਵੀ ਇਸੇ ਤਰ੍ਹਾਂ ਹੀ, ਸ਼ਾਮ ਨੂੰ ਚਾਰ ਵਜੇ ਹੀ ਮੁੰਡੇ ਦਾ ਸਕਾ ਜੀਜਾ ਤੇ ਮੁੰਡੇ ਦੀ ਭੈਣ ਉਸ ਬੱਚੇ ਦੇ ਕੇਸ ਵਿੱਚ ਗ੍ਰਿਫਤਾਰ ਹੋਏ। ਹੁਣ ਉਹਦੇ 'ਚ ਵੀ ਗੱਲ, ਕਿਉਂਕਿ ਕਤਲ ਦੇ ਤਿੰਨ ਜਿਹੜੀਆਂ ਚੀਜ਼ਾਂ ਕਤਲ ਦੇ ਨਾਲ ਬਹੁਤ ਡੂੰਘੀਆਂ ਜੁੜੀਆਂ ਹੁੰਦੀਆਂ, ਜ਼ਰ, ਜੋਰੂ ਤੇ ਜ਼ਮੀਨ। ਹੁਣ ਇਹਦੇ 'ਚ ਜੋਰੂ ਵਿਆਹਿਆ ਸੀ, ਸਾਲੀ ਨਾਲ ਰਿਲੇਸ਼ਨ ਬਣ ਗਿਆ, ਬੱਚਾ ਸਕੂਲੋਂ ਪੜ੍ਹ ਕੇ ਆਇਆ ਤੇ ਉਹਨੇ ਦੇਖ ਲਿਆ, ਬੱਚਾ ਸਿਆਣਾ ਸੀ, ਨੌਵੀਂ ਦਸਵੀਂ ਦਾ, ਅੱਠਵੀਂ ਨੌਵੀਂ ਦਾ ਸਟੂਡੈਂਟ ਸੀ ਬੱਚਾ। ਸਬੈਕੀ ਆ, ਬੱਚੇ ਨੇ ਘਰੇ ਰੌਲਾ ਪਾਇਆ ਵੀ ਮੈਂ ਦੱਸੂਗਾ ਘਰੇ ਆਏ ਡੈਡੀ ਨੂੰ ਦੱਸੂ। ਉਹਨਾਂ ਦੋਨਾਂ ਨੇ ਕਿਹਾ ਵੀ ਜੇ ਹੁਣ ਸਾਡੀ ਇਹ ਗੱਲ ਖੁੱਲ੍ਹ ਗਈ, ਇੱਜ਼ਤ ਬਚਾਉਂਦੇ, ਲਾਜ ਬਚਾਉਂਦੇ, ਆਪਦਾ ਰਿਸ਼ਤਾ ਨਜਾਇਜ਼ ਛੁਪਾਉਂਦੇ, ਵੀ ਘਰ ਵਾਲੀ ਨੂੰ ਪਤਾ ਲੱਗ ਗਿਆ ਵੀ ਸਾਲੀ ਨਾਲ ਸੰਬੰਧ ਹੈ ਤੇ ਮਾਂ ਪਿਓ ਨੂੰ ਪਤਾ ਲੱਗ ਗਿਆ, ਪੱਲੇ ਹੀ ਕੁਛ ਨਹੀਂ ਰਹਿਣਾ। ਪਰ ਉਹ ਗੱਲ ਤਾਂ ਫਿਰ ਵੀ ਜ਼ਾਹਰ ਹੋ ਗਈ। ਉਸ ਇੱਕ ਨਜਾਇਜ਼ ਰਿਸ਼ਤੇ ਦੇ ਨਾਲ ਇੱਕ ਪਾਪ ਹੋਰ ਸਿਰ ਤੇ ਚੜ੍ਹਾ ਲਿਆ, ਆਪਦਾ ਹੀ ਭਰਾ ਮਰਵਾ ਲਿਆ, ਆਪਦਾ ਹੀ ਸਾਲਾ ਮਰਾ ਮਾਰ, ਆਪਣੇ ਕੀਤੇ ਹੋਏ ਗੁਨਾਹ ਨੂੰ ਛੁਪਾਉਣ ਦੇ ਵਿੱਚ ਇੱਕ ਗੁਨਾਹ ਹੋਰ ਕਰ ਲਿਆ। ਇਹ ਗੁੱਝੇ ਨਹੀਂ ਰਹਿੰਦੇ ਹੁੰਦੇ, ਇਹ ਚੀਜ਼ਾਂ ਕਦੇ ਗੁੱਝੀਆਂ ਨਹੀਂ ਰਹਿੰਦੀਆਂ। ਤੇ ਜ਼ਰ ਹੁੰਦਾ ਧਨ, ਧਨ ਕਤਲ ਦੇ ਪਿੱਛੇ ਕਈ ਵਾਰੀ ਧਨ ਧਨ ਦੇ ਪਿੱਛੇ ਵੀ ਕਤਲ ਹੁੰਦੇ ਆ। ਜ਼ਰ ਜੋਰੂ, ਜੋਰੂ ਮਤਲਬ ਨਜਾਇਜ਼ ਰਿਸ਼ਤਾ ਔਰਤ, ਤੇ ਜ਼ਮੀਨ, ਜ਼ਮੀਨ ਵੀ ਖੂਨ ਮੰਗਦੀ ਹੈ। ਬਹੁਤ ਥਾਵਾਂ ਤੇ ਕਤਲ ਹੁੰਦੇ ਜ਼ਮੀਨਾਂ ਪਿੱਛੇ, ਜਾਇਦਾਦ ਪਿੱਛੇ। ਤੇ ਪੁਲਿਸ ਦੀ ਥਿਊਰੀ ਹੀ ਪਹਿਲਾਂ ਇੱਥੋਂ ਸ਼ੁਰੂ ਹੁੰਦੀ ਹੈ ਵੀ ਇਹਦੇ ਕਤਲ ਦੇ ਪਿੱਛੇ ਪਹਿਲਾਂ ਵੇਖਿਆ ਜਾਵੇ ਵੀ ਕੀ ਆ। ਹੁਣ ਇਸ ਲੜਕੀ ਨੇ ਵੀ ਬੜੇ ਬਹਾਨੇ ਬਹੂਨੇ ਕੀਤੇ ਵੀ ਚੋਰੀ ਹੋਈ ਆ, ਡਾਕਾ ਵੱਜਿਆ, ਕੀ ਹੋਇਆ, ਨਹੀਂ ਟੁੱਟ ਗਈ ਬਹੁਤ ਛੇਤੀ। ਉਹ ਚਿਹਰਾ ਜਿਹੜਾ ਹੁੰਦਾ ਸਾਥ ਨਹੀਂ ਦੇ ਰਿਹਾ ਹੁੰਦਾ। ਹੁਣ ਇਹ ਜਿਹੜਾ ਧਰਮਕੋਟ ਦੀ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨ ਲੱਗਿਆ, ਉਹਦੇ ਵਿੱਚ ਵੀ ਜ਼ੋਰੂ ਉਹਨਾਂ ਦੋਨਾਂ ਭਰਾਵਾਂ ਦੇ ਵਿੱਚੋਂ ਇੱਕ ਦਾ ਵਿਆਹ ਹੋ ਜਾਂਦਾ, ਇੱਕ ਮੁੰਡਾ ਦਾ ਵਿਆਹ ਹੋ ਜਾਂਦਾ ਜਿਹੜਾ ਵੱਡਾ ਸੀ।
ਹੁਣ ਘਰੇ ਭਾਬੀ ਆ ਗਈ, ਕੁੜੀਆਂ ਵਿਆਹੀਆਂ ਵੀਆਂ, ਹੁਣ ਇੱਕ ਮੁੰਡਾ ਘਰੇ ਕੁਆਰਾ ਫਿਰਦਾ, ਜਵਾਨ ਹੈ। ਉਹ ਹੁਣ ਇਕੱਲਾ ਅਲੱਗ ਸੌਂਦੇ ਆ, ਮਾਪੇ ਅਲੱਗ ਸੌਂਦੇ। ਉਹ ਮੁੰਡਾ ਉਹ ਰਾਤ ਨੂੰ ਭਰਾ ਤੇ ਭਾਬੀ ਦੀਆਂ ਗੱਲਾਂ ਸੁਣਦਾ, ਕੰਨਾਂ ਲਾ ਲਾ ਕੇ ਦੇਖਦਾ, ਚੋਰੀ ਛੁਪੇ ਕੋਸ਼ਿਸ਼ ਕਰਦਾ ਦੇਖਣ ਦੀ ਰਾਤ ਨੂੰ। ਉਹ ਦਿਮਾਗ ਦੇ ਉੱਤੇ ਕਾਮ ਇੰਨਾ ਹਾਵੀ ਹੋ ਗਿਆ, ਭਾਬੀ ਦੇ ਇਸ਼ਕ ਦੇ ਵਿੱਚ ਇੰਨਾ ਕੁ ਅੰਨ੍ਹਾ ਹੋ ਗਿਆ, ਉਹਨੇ ਇਹ ਸੋਚਿਆ ਵੀ ਹੁਣ ਭਰਾ ਨੂੰ ਰਸਤੇ 'ਚੋਂ ਪਾਸੇ ਕੀਤਾ ਜਾਵੇ ਤੇ ਜਦੋਂ ਭਰਾ ਮਰ ਜੂਗਾ ਤੇ ਸਹਿਬਨੀ ਹੈ ਵੀ ਜਿਹੜੀ ਭਾਬੀ ਮੇਰੀ ਹੈ ਵੀ ਉਹ ਮੇਰੇ ਬਿਠਾ ਹੀ ਦੇਣਗੇ ਰਿਸ਼ਤੇਦਾਰ। ਮਤਲਬ ਦਿਮਾਗ ਦੇ ਵਿੱਚ ਗੱਲਾਂ ਬੁਣਨੀਆਂ ਸ਼ੁਰੂ ਹੋ ਗਈਆਂ ਤੇ ਬਣਨੀਆਂ ਸ਼ੁਰੂ ਹੋ ਗਈਆਂ। ਹੁਣ ਲੜਕੀ ਬੜੀ ਇੰਟੈਲੀਜੈਂਟ ਸੀ, ਪੜ੍ਹੀ ਲਿਖੀ ਸੀ, ਬੀਐਸਸੀ ਨਰਸਿੰਗ ਦੀ ਐਕਸਪੀਰੀਅੰਸ ਦੇ ਤੌਰ ਤੇ ਜਲੰਧਰ ਕਿਸੇ ਹਸਪੀਟਲ ਦੇ ਵਿੱਚ ਨੌਕਰੀ ਕਰਦੀ ਸੀ। ਤੇ ਉਹਨਾਂ ਨੇ ਕਿਉਂਕਿ ਅੱਗੇ ਪਲਾਨ ਸੀ ਉਹਨਾਂ ਦਾ ਵੀ ਅਸੀਂ ਵਿਦੇਸ਼ ਜਾਣਾ ਹੈ, ਉਹ ਦੋਨੇ ਭਰਾ ਜਲੰਧਰ ਜਾਂਦੇ ਆ, ਕੋਈ ਪ੍ਰੋਗਰਾਮ ਸੀ ਉੱਥੇ, ਉਹ ਦੇਖਦੇ ਆ ਦੂਰਦਰਸ਼ਨ ਦਾ। ਵਾਪਸ ਆਉਂਦੇ ਹੋਏ ਨਕੋਦਰ ਢਾਬੇ ਤੇ ਰੋਟੀ ਖਾਣ ਰੁਕਦੇ ਆ। ਜਦੋਂ ਰੋਟੀ ਖਾਣ ਰੁਕਦੇ ਆ, ਹਾਂ ਪਹਿਲਾਂ ਜਲੰਧਰ ਪ੍ਰੋਗਰਾਮ ਦੇਖ ਕੇ ਉਸ ਲੜਕੀ ਨੂੰ ਉਹਦੇ ਹੋਸਟਲ ਛੱਡ ਕੇ ਆਉਂਦੇ ਹੋਸਪਿਟਲ ਦੇ, ਤੇ ਨਕੋਦਰ ਜਦੋਂ ਰੋਟੀ ਖਾਣ ਲੱਗਦੇ ਆ ਤੇ ਛੋਟਾ ਉਹਨੂੰ ਵੱਡੇ ਭਰਾ ਨੂੰ ਕਹਿੰਦਾ ਵੀ ਤੁਸੀਂ ਹੱਥ ਧੋ ਆਇਓ, ਮੈਂ ਤਾਂ ਧੋ ਆਇਆ। ਹੁਣ ਚਿਰ ਨੂੰ ਰੋਟੀ ਲੱਗ ਗਈ ਤੇ ਹੌਲੀ ਇੱਕ ਦਿਨ ਆਪਦੇ ਭਰਾ ਦੀ ਦਾਲ ਦੇ ਵਿੱਚੋਂ ਜ਼ਹਿਰ ਪਾ ਦਿੰਦਾ ਛੋਟਾ ਭਰਾ ਵੱਡੇ ਭਰਾ ਦੀ। ਹੁਣ ਵੇਖੋ ਤਰਕੀਬ ਕਿੰਨੀ ਘੜੀ ਵੀ ਇੱਥੇ ਜ਼ਹਿਰ ਪਾ ਪਾਊਂਗਾ ਤੇ ਘਰ ਤੱਕ ਜਾਂਦਿਆਂ ਸਹੀ ਸਲਾਮਤ ਜਾ ਵੜੂਗਾ ਤੇ ਰਾਤ ਨੂੰ ਜਦੋਂ ਪੈ ਜਾਊਗਾ ਤੇ ਤੜਕੇ ਤੱਕ ਨਹੀਂ ਉੱਠਦਾ। ਔਰ ਉਹੀ ਗੱਲ ਹੋਈ, ਰੋਟੀ ਖਾ ਕੇ ਘਰੇ ਚਲੇ ਗਏ ਦੋਨੇ ਭਰਾ, ਘਰੇ ਜਾ ਕੇ ਦੁੱਧ ਪੀਤਾ ਤੇ ਤੜਕੇ ਨੂੰ ਮੁੰਡੇ ਦੀ ਅਚਾਨਕ ਮੌਤ ਹੋ ਜਾਂਦੀ ਹੈ। ਸਾਨੂੰ ਵੀ ਇਨਫੋਰਮੇਸ਼ਨ ਆ ਜਾਂਦੀ ਹੈ। ਮੈਂ ਆਪਦੇ ਉਸਤਾਦ ਨਾਲ ਸਲਾਹ ਕੀਤੀ, ਮੈਨੂੰ ਕਹਿੰਦੇ ਵੀ ਪੋਸਟਮਾਰਟਮ ਜ਼ਰੂਰ ਕਰਾਇਓ ਜੋ ਮਰਜ਼ੀ ਹੋ ਜੇ, ਕਿਉਂਕਿ ਥੋੜ੍ਹੇ ਜਿਹੇ ਜਿਹੜੇ ਬਾਡੀ ਦੇ ਜਿਹੜੇ ਚਿੰਨ੍ਹ ਚੱਕਰ ਦੱਸਦੇ ਸੀ, ਬੁੱਲ ਜਿਵੇਂ ਨੀਲੇ ਹੋਏ ਸੀ ਵੀ ਜਾਂ ਤਾਂ ਕੁਛ ਲੜਿਆ ਹੋਇਆ ਤੇ ਜਾਂ ਕੁਛ ਖਾਧਾ। ਹੁਣ ਉਹੀ ਭਰਾ ਨੂੰ ਇਹ ਸੀ ਵੀ ਛੇਤੀ ਸੰਸਕਾਰ ਹੋਵੇ, ਕੰਮ ਨਿਬੜੇ, ਵੀ ਮੇਰੀ ਹੁਣ ਆਪਦਾ ਉਹਨੂੰ ਆਪਦਾ ਪਾਲਾ ਡਰ ਮਾਰੀ ਜਾਂਦਾ। ਪਰ ਅਸੀਂ ਲੋਕਲ ਲੀਡਰ ਪਹਿਲਾਂ ਤਾਂ ਨਹੀਂ ਮੰਨਿਆ, ਚਲੋ ਅਸੀਂ ਉਹਨੂੰ ਮਨਾ ਲਿਆ, ਪੋਸਟਮਾਰਟਮ ਕਰਵਾ ਲਿਆ। ਪੋਸਟਮਾਰਟਮ ਕਰਕੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਡੈੱਡ ਬੋਡੀ ਉਹਨਾਂ ਨੂੰ ਦੇ ਦਿੱਤੀ। ਪਰ ਜਦੋਂ ਵਿਸਰਾ ਰਿਪੋਰਟ ਆਈ, ਉਹਦੇ ਵਿੱਚ ਪੋਇਜ਼ਨ ਆ ਗਈ ਹੈਵੀ।
ਹੁਣ ਮਸਲਾ ਖੜ੍ਹਾ ਹੋ ਗਿਆ ਵੀ ਜਲੰਧਰ ਤੋਂ ਦੋਨੇ ਭਰਾ ਇਕੱਠੇ ਆਏ ਆ, ਇਕੱਠਿਆਂ ਨੇ ਰੋਟੀ ਖਾਧੀ ਹੈ, ਘਰੇ ਆ ਕੇ ਦੁੱਧ ਪੀਤਾ। ਜਿਹੜੇ ਹੁਣ ਦੁੱਧ 'ਚੋਂ ਦੁੱਧ ਪੀਤਾ ਉਹ ਸਾਰੇ ਟੱਬਰ ਨੇ ਪੀਤਾ, ਉਹਦੇ 'ਚੋਂ ਹੀ ਉਹਨੇ ਪੀਤਾ। ਹੁਣ ਜਿਹੜਾ ਜ਼ਹਿਰ ਜਿਹੜੀ ਆ ਗਈ, ਹੁਣ ਜ਼ਹਿਰ ਕਿੱਥੇ ਖੜ੍ਹੀ ਹੈ? ਨਕੋਦਰ ਵਾਲੇ ਢਾਬੇ ਤੋਂ ਲੈ ਕੇ ਤੇ ਘਰ ਤੱਕ ਆਉਣ ਤੱਕ ਜਿਹੜਾ ਹੈਗਾ ਇੰਨੇ ਇੰਨੇ ਘਟਨਾ ਦੇ ਵਿੱਚ ਹੀ ਉਹ ਕਤਲ ਪਿਆ ਸੀ। ਹੁਣ ਲੱਭਣਾ ਉਹਨੂੰ ਅਸੀਂ ਸੀ। ਅਸੀਂ ਆਪਣੀ ਤੌਰ 'ਤੇ ਆਪਦੀ ਕਾਰਵਾਈ ਸ਼ੁਰੂ ਕਰ ਲਈ। ਕਿਸੇ ਗੱਲ ਸਿਰੇ ਨਾ ਲੱਗੇ, ਕੁੜੀ ਦਾ ਵੀ ਕੋਈ ਇਹੋ ਜਿਹਾ ਗੱਲ ਨਾ ਸਾਹਮਣੇ, ਕੁੜੀ ਦਾ ਤਾਂ ਵਿੱਚ ਰੋਲ ਹੀ ਖਤਮ ਨਾ। ਜਦੋਂ ਕੁੜੀ ਤਾਂ ਜਲੰਧਰ ਆਏ, ਉੱਥੇ ਪ੍ਰੋਗਰਾਮ ਦੇਖਿਆ, ਉਹਨੂੰ ਛੱਡ ਆਏ ਤੇ ਉਦੋਂ ਬਾਅਦ ਰੋਟੀ ਖਾਧੀ, ਰੋਟੀ ਵੀ ਦੋਨਾਂ ਭਰਾਵਾਂ ਨੇ ਇਕੱਠਿਆਂ ਨੇ ਖਾਧੀ। ਵੀ ਜੇ ਰੋਟੀ ਵਿੱਚ ਕੁਛ ਹੁੰਦਾ ਤੇ ਦੋਨੇ ਭਰਾ ਮਰਦੇ। ਢਾਬੇ ਵਾਲਾ ਵੀ ਕਹਿੰਦਾ ਜੀ ਵੀ ਕਹਿੰਦਾ ਵੀ ਸਾਡੇ ਕਿਹੜਾ ਸੀ ਇੱਕ ਬੰਦੇ ਨੇ ਰੋਟੀ ਖਾਧੀ ਹੈ, ਕਿੰਨੇ ਡਰਾਈਵਰ ਖਾ ਕੇ ਗਏ, ਵੀ ਜੇ ਕੋਈ ਸਾਡੀ ਦਾਲ ਸਬਜ਼ੀ 'ਚ ਇਹੋ ਜਿਹੀ ਗੱਲ ਹੁੰਦੀ ਤੇ ਕਿੰਨੇ ਹੋਰ ਮਰੇ ਹੁੰਦੇ। ਹੁਣ ਬੰਦਾ ਅਚਾਨਕ ਮਰ ਗਿਆ, ਜ਼ਹਿਰ ਕਿਸੇ ਗੱਲੋਂ ਖਾਧੀ ਨਹੀਂ, ਘਰੇ ਕੋਈ ਮੈਟਰ ਨਹੀਂ ਕੋਈ ਇਹੋ ਜਿਹਾ ਵੀ ਬੰਦਾ ਸੁਸਾਈਡ ਕਰੂਗਾ। ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਦੋ ਕੇਸ ਚਿੱਠੀਆਂ ਨੇ ਹੱਲ ਕਰਤੇ ਸੀ। ਇੱਕ ਬੱਧਨੀ ਦੇ ਕੋਲ ਇੱਕ ਬੱਚਾ ਮਾਰ ਕੇ ਗਟਰ 'ਚ ਸਿੱਟਿਆ ਸੀ, ਛੋਟਾ ਜਿਹਾ ਬੱਚਾ ਸੀਗਾ, ਉਹ ਰਿਸ਼ਤੇ 'ਚੋਂ ਲੱਗਦੀ ਸੀ ਭੂਆ, ਤੇ ਉਹ ਵੀ ਚਿੱਠੀ ਨੇ ਟਰੇਸ ਕੀਤਾ। ਜਦੋਂ ਉਹਨੇ ਚਿੱਠੀ ਲਿਖ ਕੇ ਸਿੱਟੀ ਤੜਕੇ, ਤੇ ਕਿਉਂਕਿ ਚਿੱਠੀ ਸੀ ਸੁੱਕੀ, ਮਹੀਨਾ ਸਿਆਲ ਦਾ ਸੀ, ਜੇ ਤਾਂ ਰਾਤ ਦੀ ਸੁੱਟੀ ਹੁੰਦੀ ਫਿਰ ਤਾਂ ਉਹ ਤਰੇਲ ਨਾਲ ਗਿੱਲੀ ਹੋਈ ਹੁੰਦੀ। ਜਦੋਂ ਚਿੱਠੀ ਜਾ ਕੇ ਅਸੀਂ ਚੱਕੀ, ਚਿੱਠੀ ਸੁੱਕੀ ਸੀ। ਇਹਦਾ ਮਤਲਬ ਇਹ ਸੀ ਵੀ ਇਹ ਘੰਟਾ ਡੇਢ ਘੰਟਾ ਪਹਿਲਾਂ ਰੱਖੀ ਗਈ ਹੈ, ਕਿਸੇ ਨੇੜੇ ਦੇ ਬੰਦੇ ਵੱਲੋਂ ਰੱਖੀ ਗਈ ਹੈ। ਉਹ ਫਿਰ ਨਿਕਲਿਆ ਆਇਆ ਸੀ ਵੀ ਉਹ ਮਰਡਰ ਭੂਆ ਦੇ ਵੱਲੋਂ ਹੀ ਕੀਤਾ ਗਿਆ ਸੀ। ਆਸ਼ਕ ਨੂੰ ਪੈਸੇ ਪੂਸਿਆਂ ਦੀ ਲੋੜ ਪੈ ਗਈ, ਫਿਰੌਤੀ ਦਾ ਢਕਵੰਜ ਚਲਾਇਆ, ਪਰ ਨਹੀਂ ਇਹ ਗੱਲਾਂ ਛੁਪੀਆਂ ਰਹਿੰਦੀਆਂ। ਹੁਣ ਇਸ ਮਰਡਰ ਦੇ ਹੋਇਆ ਮਰਡਰ ਸਾਡੇ ਸਾਡੇ ਦਿਮਾਗ 'ਚ ਇਹੀ, ਇਸੇ ਕਰਕੇ ਇੱਕ ਸੌ ਚੁਹੱਤਰ ਦੀ ਕਾਰਵਾਈ ਨਹੀਂ ਸੀ। ਮੁੰਡਾ, ਮੇਰੀ ਸ਼ੱਕ ਜਿਹੜੀ ਸੀ ਉਹ ਮੁੰਡੇ ਦੇ ਉੱਤੇ ਹੀ ਖੜ੍ਹੀ ਸੀ। ਮੈਂ ਇੱਕ ਦਿਨ ਜਲੰਧਰ ਉਸ ਲੜਕੀ ਨੂੰ ਮਿਲਦਾ, ਮੈਂ ਕਿਹਾ ਬੇਟਾ ਤੂੰ ਮੇਰੇ ਧੀਆਂ ਵਰਗੀ ਆ, ਛੋਟੀ ਭੈਣ ਆ, ਕੋਈ ਗੱਲ ਹੈ ਜਿਹੜੀ ਸਾਨੂੰ ਕਿਸੇ ਰਾਹ ਪਾ ਸਕਦੀ ਹੈ। ਉਹਨੇ ਫਿਰ ਜ਼ਿਕਰ ਕੀਤਾ ਕੁੜੀ ਨੇ ਵੀ ਕੋਈ ਚਿੱਠੀ ਸਿੱਟਦਾ ਸੀ ਜਦੋਂ ਮੈਂ ਤੜਕੇ ਘਰੇ, ਜਦੋਂ ਮੈਂ ਵਿਆਹੀ ਆਈ ਹਾਂ, ਦੋ ਤਿੰਨ ਮਹੀਨਿਆਂ ਬਾਅਦ ਜਦੋਂ ਮੈਂ ਝਾੜੂ ਲਾਉਂਦੀ ਲਾਉਂਦੀ ਗੇਟ ਦੇ ਕੋਲੇ ਜਾਂਦੇ ਸੀ ਤਾਂ ਇੱਕ ਚਿੱਠੀ ਮੈਨੂੰ ਲੱਭ ਜਾਂ ਪਈ ਹੁੰਦੀ ਸੀ।
ਤੇ ਮੈਂ ਕਿਹਾ ਵੀ ਚਿੱਠੀ ਕੌਣ? ਕਹਿੰਦੀ ਵੀ ਇਹੀ ਤਾਂ ਗੱਲ ਸੀ ਵੀ ਅਸੀਂ, ਮੈਂ ਤਾਂ ਕਹਿੰਦੀ ਖੋਲ੍ਹਦੀ ਵੀ ਨਹੀਂ ਸੀ, ਮੈਂ ਜਾ ਕੇ ਆਪਦੇ ਹਸਬੈਂਡ ਨੂੰ ਦੇ ਦਿੰਦੀ ਸੀ। ਅਸੀਂ ਇਹਦੀ ਖੋਲ੍ਹ ਕੇ ਤੇ ਪੜ੍ਹਦੇ ਸੀ ਜਦੋਂ ਚਿੱਠੀ ਨੂੰ, ਵੀ ਉਹਦੇ ਵਿੱਚ ਇੱਕ ਪਾਗਲ ਆਸ਼ਕ ਦੀ ਤਰ੍ਹਾਂ ਗੱਲਾਂ ਲਿਖੀਆਂ ਹੁੰਦੀਆਂ ਸੀ ਵੀ ਮੈਂ ਤੈਨੂੰ ਬਹੁਤ ਐ ਚਾਹੁੰਦਾ, ਜੋ ਚਲੋ ਹੁੰਦਾ, ਇਹ ਉਮਰ ਹੀ ਇਹੋ ਜਿਹੀ ਹੁੰਦੀ। ਪਰ ਇਸ ਚੀਜ਼ ਨੇ ਬੰਦੇ ਤੋਂ ਗੁਨਾਹ ਕਿੱਡਾ ਵੱਡਾ ਕਰਾਤਾ। ਉਹ ਕੁੜੀ ਨੂੰ ਤਿੰਨ ਚਿੱਠੀਆਂ ਮੈਨੂੰ ਮਿਲ ਗਈਆਂ ਉਹ ਤੋਂ। ਹੁਣ ਸਾਡੇ ਅੱਗੇ ਮਸਲਾ ਇਹ ਹੋ ਗਿਆ ਵੀ ਲਿਖਾਈ ਮਿਲਾਈ ਜਾਵੇ, ਵੀ ਲਿਖਾਈ ਦੇਖੀ ਜਾਵੇ। ਫਿਰ ਕਿਸੇ ਤਰੀਕੇ ਨਾਲ ਅਸੀਂ ਉਹ ਮੁੰਡੇ ਦੀ ਲਿਖਾਈ ਲਈ, ਉਹ ਤੋਂ ਕੋਈ ਬਿਆਨ ਬੂਨ ਲਿਖਾਇਆ, ਬਹਾਨਾ ਮਾਰ ਕੇ ਗਏ ਵੀ ਮੇਰੀ ਉਂਗਲ ਤੇ ਸੱਟ ਵੱਜੀ ਹੈ ਯਾਰ, ਵੀ ਲਿਖਿਆ ਨਹੀਂ ਆਉਂਦਾ, ਲਿਖੀ, ਅਸੀਂ ਆ ਤੇਰੇ ਪਿੰਡ ਕੋਈ ਇਨਕੁਆਇਰੀ ਕਰਨ ਆਏ ਸੀ। ਦੋ ਤਿੰਨ ਬਿਆਨ ਉਹਦੇ ਕਲਮੀ ਲਿਖਵਾ ਲਏ ਤੇ ਲਿਖਾਈ ਮੈਚ ਕਰ ਗਈ। ਅਸੀਂ ਕਿਸੇ ਕੋਲੇ ਜ਼ਿਕਰ ਨਹੀਂ ਕੀਤਾ। ਬਾਹਰ ਸੱਦ ਕੇ ਫਿਰ ਉਹਦੀ ਸਾਰੀ ਰਿਕਾਰਡਿੰਗ ਕੀਤੀ ਮੁੰਡੇ ਦੀ, ਉਹਨੂੰ ਬਾਹਰ ਬੁਲਾ ਕੇ ਧਰਮਕੋਟ ਉਹਦੇ ਮੂੰਹ 'ਚੋਂ ਕਢਵਾ ਲਿਆ ਸਾਰਾ ਕੁਝ ਵੀ ਆਹ ਚਿੱਠੀਆਂ ਤੇਰੀਆਂ, ਇਹ ਗੱਲ ਹਜੇ ਤੇਰੇ ਤੇ ਸਾਡੇ 'ਚ ਆ। ਇਹ ਸਾਨੂੰ ਜਦੋਂ ਚਿੱਠੀ ਦੇਖੀ ਆ ਤੇ ਉਹ ਹਿੱਲ ਗਿਆ ਦੇਖ ਕੇ ਚਿੱਠੀਆਂ ਵੀ ਇਹਨਾਂ ਕੋਲ ਕਿੱਥੋਂ ਆ ਗਈਆਂ, ਮੰਨ ਗਿਆ। ਜਦੋਂ ਅਸੀਂ ਉਹਨੂੰ ਘਰੇ ਲਗਾਏ, ਘਰ ਦੇ ਤਾਂ ਇਸ ਚੀਜ਼ ਤੇ ਮੰਨਣ ਨੂੰ ਤਿਆਰ ਹੀ ਨਹੀਂ ਸੀ ਵੀ ਇਹ ਵੀ ਹੋ ਸਕਦਾ, ਪਰ ਇਹ ਹੋਇਆ, ਸਾਰੇ ਪਿੰਡ ਨੇ ਦੇਖਿਆ, ਪਰਿਵਾਰ ਨੇ ਦੇਖਿਆ, ਜਿਵੇਂ ਅੱਜ ਇਹ ਲੜਕੀ ਫੇਸ ਕਰ ਰਹੀ ਆ। ਹੁਣ ਇਹਦੇ 'ਚ ਦੋ ਗੱਲਾਂ ਸਾਹਮਣੇ ਆਉਂਦੀਆਂ ਵੀ ਪਰਿਵਾਰ ਦੇ ਵਿੱਚ ਦੇ ਦੋ ਬੱਚੇ ਇੱਕੋ ਉਮਰ ਦੇ ਆ, ਉਹਨਾਂ ਦੇ ਨਾਲ ਤੁਹਾਡੇ ਇੱਕ ਫਰੈਂਡਲੀ ਰਿਲੇਸ਼ਨ ਮਾਪਿਆਂ ਦੇ ਹੋਣੇ ਚਾਹੀਦੇ ਆ, ਬੱਚੇ ਦੇ ਉੱਤੇ ਨਿਗਾਹ ਹੋਣੀ ਚਾਹੀਦੀ ਆ। ਜੇ ਵਿਆਹੁਣ ਲੱਗੇ ਆ ਤੇ ਪਹਿਲਾਂ ਦੇਖੋ ਬੱਚੇ ਦਾ ਮਾਈਂਡ ਕਿਸ ਤਰ੍ਹਾਂ ਦਾ, ਬੱਚੇ ਦਾ ਸੁਭਾਅ ਕਿਸ ਤਰ੍ਹਾਂ ਦਾ, ਜਾਂ ਇਕੱਠਿਆਂ ਦਾ ਹੀ ਕਰ ਦਿਓ। ਚਲੋ ਮਰਡਰ ਇੱਕ ਸੌ ਚੁਹੱਤਰ ਦੀ ਹੁਣ ਕਾਰਵਾਈ ਕੀਤੀ ਕਰਕੇ ਇੱਕ ਸੌ ਚੁਹੱਤਰ ਚੋਂ ਕੇਸ ਤਿੰਨ ਸੌ ਦੋ 'ਚ ਚਲਾ ਗਿਆ, ਸਫੀਸ਼ੀਐਂਟ ਐਵੀਡੈਂਸ ਆ ਗਈ, ਚਿੱਠੀਆਂ ਔਰ ਲਿਖਾਈ ਮੈਚ, ਘਰ ਦੇ ਵਿੱਚ ਕਿੱਡਾ ਵੱਡਾ ਫਰਕ ਖੜਾ ਹੋ ਗਿਆ ਵੀ ਇੱਕ ਘਰ ਦੇ ਵਿੱਚ ਹੀ ਕਾਤਲ ਫਿਰਦਾ। ਇਹ ਕੋਈ ਇਹ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਤੋਂ ਪਹਿਲਾਂ ਬੜੇ ਕਤਲ ਹੋਏ, ਬੜੇ ਪੈਂਤੀ ਚਾਲੀ ਤਾਂ ਸਾਡੇ ਹੱਥਾਂ ਵਿੱਚ ਦੀ ਲੰਘੇ ਆ।
ਸੋ ਇਸ ਕਰਕੇ ਸਮਾਜ ਕਿੱਥੇ ਕਿੱਧਰ ਨੂੰ ਸਾਡਾ ਜਾ ਰਿਹਾ, ਇਹਦੇ ਉੱਤੇ ਪਰਿਵਾਰਾਂ ਦੇ ਵਿੱਚ ਵੀ ਇੱਕ ਵਰਕ ਕਰਨ ਦੀ ਲੋੜ ਆ। ਆਪਣੇ ਬੱਚਿਆਂ ਦੇ ਉੱਤੇ ਤੁਹਾਡੀ ਨਜ਼ਰ ਜ਼ਰੂਰ ਹੋਣੀ ਚਾਹੀਦੀ ਹੈ। ਹੁਣ ਜਿਵੇਂ ਇਹ ਲੜਕੀ ਦੇ ਉੱਤੇ ਨਜ਼ਰ ਹੋਣੀ ਚਾਹੀਦੀ, ਪਤਾ ਤਾਂ ਹੁੰਦਾ ਹੀ ਹੈ ਕਿਸੇ ਨਾ ਕੋਈ ਨਾ ਕੋਈ ਕਲੂ ਤਾਂ ਮਿਲ ਹੀ ਜਾਂਦਾ ਹੁੰਦਾ ਕਿਸੇ ਨਾ ਕਿਸੇ ਗਲਤੀ ਦਾ, ਕਿਸੇ ਹੋਰ ਚੀਜ਼ ਦਾ। ਇੰਨੇ ਵੀ ਅਵੇਸਲੇ ਨਾ ਹੋ ਜਾਓ ਕਿ ਅੱਖਾਂ ਮੀਚ ਕੇ ਬੈਠੇ ਰਹੋ ਵੀ ਏਡੀ ਵੱਡੀ ਘਟਨਾ ਵਾਪਰ ਜੇ। ਫਿਰ ਸਾਡੇ ਕਾਨੂੰਨ ਕੁਛ ਹੋਰ ਤਰ੍ਹਾਂ ਦੇ ਹੈ। ਮੁੱਦਕੀ ਹੈ ਕਿਸੇ ਤਰ੍ਹਾਂ ਹੀ ਇੱਕ ਕੁੜੀ ਨੇ ਆਪਦਾ ਹਸਬੈਂਡ ਦਾ ਕਤਲ ਕੀਤਾ, ਸਜ਼ਾ ਕੱਟਣ ਤੋਂ ਬਾਅਦ ਉਹਨੇ ਜ਼ਮੀਨ ਦਾ ਕੇਸ ਕਰਕੇ ਜ਼ਮੀਨ ਅੱਧੀ ਲੈ ਗਈ ਉਹ ਪਰਿਵਾਰ ਤੋਂ। ਨਾਲੇ ਮੁੰਡਾ ਮਾਰਤਾ ਉਹਨਾਂ ਦਾ, ਨਾਲੇ ਉਹਨਾਂ ਤੋਂ ਬਹੁਤ ਵੱਡਾ ਹਿੱਸਾ ਪ੍ਰਾਪਰਟੀ ਦਾ ਲੈ ਗਈ। ਡਬਲ ਦੁੱਖ। ਮਾਪਿਆਂ ਨੂੰ ਵੀ ਚਾਹੀਦਾ ਥੋੜ੍ਹੇ ਜਿਹੇ ਸੁਚੇਤ ਹੋਈਏ। ਇੱਕ ਬੱਚੇ ਘੱਟ ਤੋਂ ਘੱਟ ਦੋ ਜ਼ਰੂਰ ਹੋਣੇ ਚਾਹੀਦੇ ਆ। ਇਹ ਸਾਡੇ ਪੰਜਾਬੀਆਂ ਨੂੰ, ਸਾਨੂੰ ਨਾ, ਜਿਵੇਂ ਵੀ ਆ, ਸਾਨੂੰ ਇੱਕ ਬਿਮਾਰੀ ਪੈ ਗਈ ਵੀ ਜੇ ਤਾਂ ਪਹਿਲਾ ਮੁੰਡਾ ਹੋ ਗਿਆ ਤੇ ਅਸੀਂ ਉਦੋਂ ਮੁੜ ਕੇ ਗਾਂਹ, ਯਾਰ ਖਾਣੇ ਬੱਚਿਆਂ ਨੇ ਕਰਮ ਖਾਣੇ ਆਪਦੇ। ਤੇ ਜੇ ਕਿਸੇ ਦੇ ਪਹਿਲੀ ਲੜਕੀ ਤੇ ਦੂਜਾ ਲੜਕਾ, ਉੱਥੇ ਬਸ ਕੰਮ ਠੱਪ। ਹੁਣ ਅਗਲੀ ਵੀਡੀਓ ਮੈਂ ਕਰੂੰਗਾ ਜਿਹੜੀ ਆਪਾਂ ਉਹਦੇ ਗੱਲ ਕੀਤੀ ਸੀ ਵੀ ਜਿਹੜਾ ਨਵਾਂ ਕਾਨੂੰਨ ਇਦੋਂ ਅੱਗੇ ਆ ਰਿਹਾ ਸਾਨੂੰ ਨਿਹੱਥੇ ਕਰਨ ਦਾ, ਜੋ ਆਰ ਐਸ ਐਸ ਵਿਉਂਤਾਂ ਘੜ ਰਹੀ ਆ, ਜੋ ਇਹ ਹਿੰਦੂ ਰਾਸ਼ਟਰ ਦੇ ਨਾਂ ਦੇ ਥੱਲੇ ਹੋ ਰਿਹਾ, ਉਹਦੇ ਵਿੱਚ ਬਹੁਤ ਸਾਨੂੰ ਪਿੱਛੇ ਜਾਣਾ ਪਊਗਾ। ਉਹਨਾਂ ਨੇ ਕਿਵੇਂ ਵਰਣ ਵੰਡੇ ਸਮਾਜ ਦੇ ਵਿੱਚ, ਉਹਨਾਂ ਨੇ ਸਮੇਂ ਨੂੰ ਚਾਰ ਯੁੱਗਾਂ 'ਚ ਵੰਡਿਆ, ਆਪਣੇ ਆਪ ਨੂੰ ਸ੍ਰੇਸ਼ਟ ਕਹਾਉਣ ਦੇ ਵਾਸਤੇ ਚਾਰ ਵਰਣਾਂ ਦੇ ਵਿੱਚ ਮਨੁੱਖਤਾ ਹੀ ਵੰਡ ਦਿੱਤੀ। ਸ਼ੂਦਰ, ਖੱਤਰੀ, ਵੈਸ਼, ਬ੍ਰਾਹਮਣ, ਇਹਨਾਂ ਚਾਰ ਵਰਣਾਂ 'ਚ ਵੰਡ ਦਿੱਤਾ। ਚਾਰ ਹੀ ਉਹਨਾਂ ਨੇ ਵੇਦ ਬਣਾਏ। ਮਤਲਬ ਬਹੁਤ ਪਿੱਛੇ ਜਿਹੜੀ ਜਦੋਂ ਅਸੀਂ ਜਾਂਦੇ ਹਾਂ ਨਾ, ਜਿਹੜੀ ਯਹੂਦੀ ਕੌਮ ਦੀ ਅਸੀਂ ਗੱਲ ਕਰਦੇ ਹਾਂ, ਉਹ ਤੇ ਇਹਨਾਂ ਦਾ ਸਿਧਾਂਤ ਇੱਕੋ ਹੀ ਆ। ਇਹਦੇ ਤੇ ਬੋਲਣਾ ਵੀ ਪਊਗਾ ਤੇ ਲੜਨਾ ਵੀ ਪਊਗਾ। ਬਹੁਤ ਵੱਡਾ ਸੰਘਰਸ਼ ਇਦੂ ਅੱਗੇ ਪੰਜਾਬੀਓ ਤੁਹਾਨੂੰ ਕਰਨਾ ਪੈਣਾ ਜੇ ਅਸੀਂ ਇਸ ਚੀਜ਼ ਦੇ ਵਿੱਚੋਂ ਬਾਹਰ ਨਿਕਲਣਾ। ਸਾਨੂੰ ਇਕੱਠੇ ਹੋਣਾ ਪਊ। ਇਹ ਜਿਹੜੇ ਤੇਰਾਂ ਪੂਰਬੀਏ ਖਣੀ ਚੌਦਾਂ ਚੁੱਲ੍ਹਿਆਂ ਵਾਲੀ ਕਹਾਵਤ ਆ ਨਾ, ਇਹ ਸਾਨੂੰ ਹੁਣ ਛੱਡਣੀ ਪਊਗੀ। ਜਿਹੜਾ ਨਹੀਂ ਰਲਦਾ ਉਹਨੂੰ ਪਾਸੇ ਛੱਡ ਦਿਓ ਇਕੱਲੇ ਨੂੰ। ਬਹੁਤ ਸਾਡੇ ਕੋਲ ਟੈਲੈਂਟਡ ਨੌਜਵਾਨੀ ਹੈਗੀ ਆ, ਮੈਂ ਯੂਨੀਵਰਸਿਟੀ ਦੇ ਧਰਨੇ 'ਚ ਦੇਖੀ, ਬਹੁਤ ਟੈਲੈਂਟਡ ਬੱਚੇ ਆ ਜਿਹੜੇ ਪੰਜਾਬ ਨੂੰ ਸੰਭਾਲ ਵੀ ਸਕਦੇ ਆ, ਚਲਾ ਵੀ ਸਕਦੇ ਆ। ਕਿਉਂਕਿ ਸਿਆਸਤ ਨੂੰ ਤੇ ਧਰਮ ਨੂੰ ਵੱਖ ਰੱਖੋ ਤਾਂ ਸਾਡਾ ਕੁਝ ਬਣਨਾ। ਜੇ ਧਰਮ ਦੀ ਆੜ ਦੇ ਵਿੱਚ ਸਿਆਸਤ ਨੂੰ ਚੁਣਾਂਗੇ ਤੇ ਜੋ ਪਿੱਛੇ ਤੁਹਾਡੇ ਕੋਲੇ ਬਹੁਤ ਲੰਬਾ ਸਫ਼ਰ, ਬਹੁਤ ਲੰਮਾ ਤਜਰਬਾ ਤੁਹਾਡੇ ਕੋਲੇ ਪਿਆ ਵੀ ਧਰਮ ਦੇ ਵਿੱਚੋਂ ਸਿਆਸਤ ਨੇ ਕੀ ਕੱਟਿਆ ਤੇ ਸਿਆਸਤ ਜੋ ਧਰਮ ਦੇ ਪੱਲੇ ਕੀ ਬਚਿਆ।
ਦਿਓ ਆਗਿਆ, ਅਗਲੀ ਵੀਡੀਓ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਜਿਹੜਾ ਇਹ ਆਪਣਾ ਚੈਨਲ ਹੈ, ਇਹ ਤੁਹਾਡਾ ਆਪਣਾ ਚੈਨਲ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਇਹਦੇ ਵਿੱਚੋਂ ਜਿਹੜਾ ਕੋਈ ਤਿਲ ਫੁੱਲ ਆਉਂਦਾ, ਉਹ ਲੋਕ ਭਲਾਈ ਵਾਸਤੇ ਵੀ ਆਪਾਂ ਵਰਤਦੇ ਹਾਂ। ਜਿਹੜੇ ਬੰਦੇ ਮੈਨੂੰ ਜਾਣਦੇ, ਉਹਨਾਂ ਨੂੰ ਪਤਾ, ਕੁਛ ਬੱਚਿਆਂ ਦੀਆਂ ਫੀਸਾਂ ਜਾਂਦੀਆਂ, ਕੁਛ ਲੋੜਵੰਦ ਦਵਾਈ ਵਗੈਰਾ ਉਹਨਾਂ ਦੇ, ਕੁਛ ਜਾਨਵਰ ਨੇ ਆਪਣੇ ਕੋਲੇ ਇੰਜਰਡ, ਉਹਨਾਂ ਦੇ ਵਾਸਤੇ ਵੀ। ਅਤੇ ਇਸ ਕਰਕੇ ਇਹ ਪੁੰਨ ਦਾ ਹੀ ਕੰਮ ਹੈ। ਇਹਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਅਤੇ ਲਾਈਕ ਜ਼ਰੂਰ ਕਰ ਲਿਆ ਕਰੋ। ਇੰਨੀ ਕੁ ਮੇਰੀ ਤੁਹਾਨੂੰ ਬੇਨਤੀ ਹੈ।